ਲੋ ਵੀ ਸੱਜਣੋ ਥਾਰ ਚਾਹੀਦੀ ਆ ਦੇ ਦਈਏ ਸਕੋਰਪਿਓ ਚਾਹੀਦੀਆਂ ਨੇ ਦੇ ਦਈਏ ਕਿੱਥੇ ਖੜੀਆਂ ਨੇ ਨਾਨਕ ਕਾਰ ਬਾਜ਼ਾਰ ਪਿੰਡ ਭੋਤਨਾ ਤੇ ਮੇਰੇ ਨਾਲ ਬਾਈ ਪਿੰਡਾ ਸਾਸੀਗਲ ਬਾਈ ਸਾਸੀਗਲ ਜੀ ਫਿਰ ਦੇ ਦਈਏ ਆਪਾਂ ਸੱਜਣਿਆਂ ਨੂੰ ਹਾਂਜੀ ਹਾਂਜੀ ਆਪਾਂ ਸਕੋਰਪਿਓ ਬਾਈਆਂ ਵਾਸਤੇ ਹੀ ਲਿਆਂਦੀਆਂ ਸਾਰੀਆਂ ਜੀ ਮੇਲਾ ਹੀ ਲਾਤਾ ਅੱਜ ਦਾ ਸਕੋਰਪਿਓ ਮੇਲਾ ਹੀ ਲਾਤਾ ਹਾਂ ਬਿਲਕੁਲ ਜੀ ਆਹ ਕਿੰਨਾ ਮਾਡਲ ਆ ਫਿਰ ਕ੍ਰੈਟਾ ਤੋਂ ਸ਼ੁਰੂ ਕਰ ਲੈਣੇ ਉਹ ਫਿਰ ਹਜੇ ਕ੍ਰੈਟਾ 2020 ਮਾਡਲ ਆ ਜੀ ਫਸਟ ਓਨਰ ਆ ਸਵਾ 10 ਲੱਖ ਰੁਪਈਆ ਡਿਮਾਂਡ ਆ ਫੁੱਲ ਇੰਸ਼ੋਰੈਂਸ ਆ ਫੁੱਲ ਇੰਸ਼ੋਰੈਂਸ ਆ ਬਾਕੀ ਮ ਆਹ ਆ ਫਿਰ ਕਾਲੀ ਘੋੜੀ ਕਾਲੀ ਘੋੜੀ 2021 ਮਾਡਲ 4x4 ਮੈਨੂਅਲ ਜੀ ਸਾਰੀ ਗੱਡੀ origignal ਲਾਈਟ ਟਾਇਰ ਐਕਸਟਰਾ ਲੱਗੇ ਹੋਏ ਵੇ ਆ ਇਹਦੀ 12.90 ਡਿਮਾਂਡ ਆ ਮਾਨਤਾਣ ਕਰਦੇ ਆਂਗੇ ਵਧੀਆ ਠੀਕ ਆ ਜੀ ਤੇ ਆ ਜਿਹੜੀ ਖੜੀ ਆ ਇਹ 2018 ਮਾਡਲ ਆ ਬਾਈ ਜੀ ਹਾਂਜੀ ਸਾਰੀ ਗੱਡੀ origignal ਦੀ ਲਿਖ ਕੇ ਗਾਰੰਟੀ ਐ ਇਹਦੀ ਆਪਾਂ 14,90,000 ਰੁਪਏ ਡਿਮਾਂਡ ਕਰਦੇ ਆਂ ਠੀਕ ਹੈ ਜੀ ਹਾਂ ਜੀ ਲਾਈਟ ਐਂਡ ਐਕਸਟਰਾ ਲੱਗੇ ਹੋਏ ਆ ਜੀ ਪੱਕੇ ਨੰਬਰ ਦੀ ਆ ਚੱਲੀ ਕਿੰਨੀ ਹੋਈ ਆ ਬਾਈ ਇਹ ਇਹ 85000 ਚੱਲੀ ਆ ਕੰਪਨੀ ਰਿਕਾਰਡ ਆ ਟਾਇਰ ਐਕਸਟਰਾ ਆ ਗਏ ਹੈ ਟਾਇਰ ਲੈ ਇਧਰ ਆ ਗਈ ਕਿਹੜੀ ਕਾਲੀ ਘੋੜੀ ਕੋਸਟ ਇਹ 2022 ਮਾਡਲ ਆ ਜੀ ਫਸਟ ਓਨਰ ਹੈ ਵੀ ਜੀ ਪੀਵੀ 65 ਮੁਹਾਲੀ ਦਾ ਹਾਂ ਜੀ 17 ਲੱਖ ਰੁਪਏ ਡਿਮਾਂਡ ਆ ਜੀ ਇਹਦੀ ਇਹ ਕਿੰਨੀ ਚੱਲੀ ਹੋਈ ਆ ਬਾਈ ਇਹ ਵੀ 68000 ਕਿਲੋਮੀਟਰ ਚੱਲੀ ਆ ਜੀ ਤੇ ਜਿਹੜੀ ਆ ਖੜੀ ਆ ਇਧਰ ਕਾਰ ਪਿਓ ਸੇਕ ਜਿਹੜੇ 2000 22/23 ਮਾਡਲ ਆ ਫਰਸਟ ਓਨਰ ਆ 17000 ਕਿਲੋਮੀਟਰ ਚੱਲੀ ਆ ਜੀ ਲਾਈਟ ਆ ਐਕਸਟਰਾ 1.5 ਲੱਖ ਦੀ ਐਕਸੈਸਰੀਆਂ ਨੂੰ ਐਡ ਕਰ ਲਓ 1.5 ਲੱਖ ਦੀ ਐਕਸਟਰਾ ਐਕਸੈਸਰੀ ਲੱਗੀ ਪਈ ਆ 17000 ਕਿਲੋਮੀਟਰ ਦੀ ਕੈਪਟਨ ਸੀਟਾਂ ਚ ਐਸ 11 ਟੌਪ ਮਾਡਲ ਆ ਐਸ 11 ਟੌਪ ਮਾਡਲ ਤੇ ਜੀ ਐਡੀ ਡਿਮਾਂਡ ਦੀ ਗੱਲ ਇਹਦੀ ਡਿਮਾਂਡ 18 ਲੱਖ ਰੁਪਈਆ ਕਰਦੇ ਆ ਜੀ ਮਾਨ ਤਾਣ ਵਧੀਆ ਕਰ ਦੇਾਂਗੇ ਕੋਈ ਗੱਲ ਨਹੀਂ ਪਹਿਲਾਂ ਆਪਾਂ ਉਹ ਜਿਹੜੀ ਪਿੱਛੇ ਖੜੀ ਆ ਕਹਿੰਦਾ 6 ਮਹੀਨਾ ਚੱਲੀ ਹੋਈ ਆ ਉਹ ਦਿਖਾ ਦਿੰਨੇ ਆ ਆਜੋ ਜੀ ਆਜੋ PV65 ਮਹਾਲੀ ਦਾ PV65 ਮਹਾਲੀ ਦਾ 2024 ਮਾਡਲ ਫਸਟ ਓਨਰ ਸਿਰਫ 15000 ਕਿਲੋਮੀਟਰ ਚੱਲੀ ਵਾਈਟ ਆਰ ਐਕਸਟਰਾ ਲੱਗੇ ਆ ਜੀ ਸਿਰਫ 15000 ਕਿਲੋਮੀਟਰ ਚੱਲੀ ਹੋਈ ਆ 2024 ਮਾਡਲ 2024 ਮਾਡਲ ਤੇ ਜੇ ਦੀ ਆਪਾਂ ਡਿਮਾਂਡ ਦੀ ਗੱਲ ਕਰੀਏ ਇਹਦੀ 1 ਸਵਾ 18 ਲੱਖ ਰੁਪਈਆ ਡਿਮਾਂਡ ਆ ਮੌਕੇ ਤੇ ਮਾਨਤਾਣ ਹੋ ਜਾਊਗਾ ਜੀ ਵਿੱਚੋਂ ਕਰਾਈ ਚੈੱਕ ਵੱਡੀ ਜਮਾ ਨਵੀਂ ਕਾਰ ਮੀਟਰਾਂ ਤੋਂ ਲਫਾ ਵੀ ਨਹੀਂ ਲਿਆ ਜਿਹੜਾ ਮੀਟਰ ਦੇ ਉੱਤੇ ਲੱਗਿਆ ਹੁੰਦਾ ਹੈਗਾ ਬਿਲਕੁਲ ਜੀ ਸੀਟ ਕਵਰ ਜਮਾਂ ਨਵੇਂ ਚੜੇ ਹੋਏ ਆ ਜੀ ਸੀਟ ਕਵਰ ਜਮਾਂ ਨਵੇਂ ਚੜੇ ਪਏ ਨੇ ਤੇ ਕਰੋ ਵਿੱਚੋਂ ਕੰਡੀਸ਼ਨ ਚੈੱਕ ਸਾਰੀ ਗੱਡੀ ਰਿਜਨਲ ਆ ਬੰਪਰ ਤੋਂ ਬੰਪਰ ਬੰਪਰ ਤੋਂ ਬੰਪਰ ਰਿਜਨਲ ਆ ਤੇ ਇਹ ਇਹ ਤੇ ਲੋਨ ਕਿੰਨੇ ਦਾ ਹੋ ਜੂ ਬਈ ਇਹ ਤੇ 15 ਲੱਖ ਰੁਪਏ ਦਾ ਲੋਨ ਕਰਵਾ ਦੇਾਂਗੇ ਜੀ ਆਪਾਂ ਮਸ ਸਿੱਬਲ ਸਹੀ ਹੋਵੇ ਬੰਦੀਆਂ ਦੀ ਵਧੀਆ ਹੋਵੇ ਸਿੱਬਲ ਸਹੀ ਹੋਵੇ ਮਸ 3 ਲੱਖ ਰੁਪਏ ਲੈ ਕੇ ਗੱਡੀ ਦੇ ਮਾਲਕ ਵਾਂ ਦੇ ਦੇਾਂਗੇ ਜੀ ਦੇ ਦੇਾਂਗੇ ਦੇ ਤੇ ਜਿਹੜੀ ਆ ਇੱਧਰ ਖੜੀ ਆ ਇਹ 2021 ਮਾਡਲ ਆ ਜੀ ਦਸੰਬਰ ਦੀ ਦਸੰਬਰ ਦੀ ਪਹਿਲਾਂ ਤਾਂ ਬੱਡੀ ਵਿੱਚੋਂ ਕਿਹੜੀ ਹਾਂ ਬਹੁਤ ਸੋਹਣੀ ਕਾਰ ਆ ਫਰਸਟ ਓਨਰ ਦੀ ਐ ਤੇ ਚੱਲੀ ਕਿੰਨੀ ਹੋਈ ਆ ਬਾਈ ਇਹ 85 ਕਿਲੋਮੀਟਰ ਚੱਲੀ ਆ ਇਹ ਮਾਡਲ ਕਿੰਨਾ ਆ ਗਿਆ ਇਹ ਦਸੰਬਰ 2021 ਜੀ ਇਹ ਤਾਂ ਫਿਰ 8 ਦਿਨ ਪਹਿਲਾਂ ਹੀ ਆ ਗਈ ਹੈ ਹਾਂਜੀ ਬਾਈ ਤੋਂ 8 ਦਿਨ ਪਹਿਲਾਂ ਆ ਗਈ 8 ਦਿਨ ਤੇ ਇਹ ਫਲਾਈਟਰ ਇਹਨੂੰ ਵੀ ਐਕਸਟਰਾ ਲੱਗੇ ਪਏ ਆ ਜੀ ਇਹਦੀ ਆਪਾਂ ਸਵਾ 16 ਡਿਮਾਂਡ ਕਰਦੇ ਆ ਜੀ ਮਾਨਤਾਣ ਕਰਦੇ ਆਗੇ ਜੀ ਤੇ ਆਹ ਜਿਹੜੀ ਕਾਰ ਪਿਓ ਖੜੀ ਚੱਲੂ ਤੇ ਆ ਇਹ 2016 ਮਾਡਲ ਆ ਜੀ ਇਹ ਕਿ ਸਨੇਕਾ ਤਬਜਟਾਲੀ ਗੱਡੀ ਲੈਣੀ ਹੋਵੇ 2016 ਮਾਡਲ 9.5 ਲੱਖ ਰੁਪਏ ਡਿਮਾਂਡ ਆ ਬਾਕੀ ਮੌਕੇ ਤੇ ਮਾਨਤਾ ਨਾ ਹੋ ਜੂਗਾ ਸੋਹਣੀ ਕਾਰ ਆ ਬੰਪਰ ਤੋਂ ਬੰਪਰ Ориਜినਲ ਆ Ориਜినਲ ਫੁੱਲ ਆ ਲੇਕਿਨ ਬੰਪਰ ਤੋਂ ਬੰਪਰ Ориਜినਲ ਜੀ ਲਿਖ ਕੇ ਗਾਰੰਟੀ ਲਿਖ ਕੇ ਗਾਰੰਟੀ ਤੇ ਜਿਹੜੀ ਆ ਖੜੀ ਆ ਇਹ 2012 ਮਾਡਲ ਆਟੋਮੈਟਿਕ ਸਾਰੀ ਗੱਡੀ Ориਜినਲ ਦੀ ਗਾਰੰਟੀ ਸਾਰੀ Ориਜినਲ ਆ ਹਾਂਜੀ ਆਟੋਮੈਟਿਕ ਹੈ ਪੱਟੀ ਕਰਾਈ ਚੱਕ ਵਿੱਚੋਂ ਆਟੋਮੈਟਿਕ ਆ ਜੀ ਲੈਵ ਕਰੋ ਇੰਟੀਰੀਅਰ ਸਿਸਟਮ ਦੀ ਗੱਡੀ ਤੇ ਆਟੋਮੈਟਿਕ ਗੱਡੀ ਆ ਗਈ ਇਹ ਤੇ ਆਹ ਸਟicker ਚੈੱਕ ਕਰਾਂ ਇਹ ਹਜੇ ਨਾਲ ਲੱਗੇ ਪਏ ਨੇ ਕੰਪਨੀ ਦੇ ਹਰੇਕ ਸ਼ੀਸ਼ੇ ਦੇ ਉੱਤੇ ਨਾਲ ਹੁੰਦੇ ਨੇ ਇਹਦੀ ਕੀ ਡਿਮਾਂਡ ਆ ਬਾਈ ਇਹਦੀ 10 ਲੱਖ ਰੁਪਈਆ ਡਿਮਾਂਡ ਆ ਮਾਨਤਨ ਹੋ ਜਾਊਗਾ ਮਾਨਤਨ ਹੋ ਜਾਊ ਬਿਕਾ ਡਰੈੱਸ ਬੋਲਦੇ ਹੁਣ ਮੜਾ ਜਾ ਕੇ ਆਪਣਾ ਜੀ ਬਰਨਾਲੇ ਤੋਂ ਮੋਗਾ ਰੋਡ ਤੇ ਪੋਤਨਾ ਪਿੰਡ ਆ ਨਾਨਕ ਕਾਰ ਬਾਜ਼ਾਰ ਪੋਤਨਾ ਠੀਕ ਆ ਡਿਸਟ੍ਰਿਕਟ ਬਰਨਾਲਾ ਪੈਂਦਾ ਆਪਾਂ ਨੂੰ ਬਰਨਾਲੇ ਮੋਗੇ ਰੋਡ ਦੇ ਉੱਤੇ ਬਾਈ ਹੁਣ ਆ ਤਾਂ ਸ਼ੋਅਰੂਮ ਬਣਿਆ ਹੋਇਆ ਨਾਨਕ ਕਾਰ ਬਾਜ਼ਾਰ ਤੇ ਜੇ ਕਿਸੇ ਸੱਜਣ ਨੇ ਪਹਿਲੇ ਜਾਂ ਦੂਜੇ ਓਨਰ ਗੱਡੀ ਹੋਵੇ ਹਨਾ ਕੋਈ ਬਿਲਕੁਲ ਜੀ ਉਹਦੇ ਵਿੱਚ ਦੇਣੀ ਹੋਵੇ ਉਹ ਵੀ ਆਪਾਂ ਆਪਾਂ ਕੱਟ ਲਾਂਗੇ ਜੀ ਜੇ ਉਹ ਵੀ ਕਿਸੇ ਨੇ ਗੱਡੀ ਸੇਲ ਕਰਨੀ ਆ ਕੋਈ ਸਕਾਰ ਪੀਓ ਕਰਨੀ ਆ ਕੋਈ ਫੋਰਚੂਨਰ ਕੋਈ ਥਾਰ ਕੋਈ ਕ੍ਰੈਟਾ ਵੀ ਆਪਾਂ ਨੂੰ ਫੋਨ ਲਾ ਸਕਦਾ ਹਾਂ ਜੀ ਬਾਕੀ ਸੱਜਣਾ ਦਾ ਇਹ ਆ ਵੀ ਜਿਹੜਾ ਰੇਟ ਬਾਈ ਹੁਣਾਂ ਨੇ ਲਾਤਾ ਉਹ ਤੋਂ ਵੱਧ ਕੋਈ ਹੋਰ ਲਾ ਨਹੀਂ ਸਕਦਾ ਬਿਲਕੁਲ ਜੀ ਇਹ ਨੰਬਰ ਆ ਜਿਹੜਾ ਬਾਈ ਹੁਣਾਂ ਦੇ ਉੱਪਰ ਟੈਟ ਚ ਚੱਲੀ ਜਾਂਦੇ ਨੇ ਤੇ ਜਿਨ੍ਹਾਂ ਨੇ ਕੋਈ ਵੀ ਗੱਡੀ ਲੈਣੀ ਆ ਤਾਂ ਕਰ ਲਿਓ ਸੰਪਰਕ ਧੰਨਵਾਦ ਮਿਹਰਬਾਨੀ ਥੈਂਕ